ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਤੇ ਇਸ ਵਕਤ ਖੜਾ ਬੈਰੀ ਦੇ ਵਿੱਚ। ਇਹ ਮਾਲਾ ਆਪਾਂ ਕਹਿੰਦੇ ਬਰੈਂਪਟਨ ਤੋਂ 95 ਕਿਲੋਮੀਟਰ ਦੂਰ ਹੈ ਤੇ ਲਗਭਗ ਇੱਥੇ ਵੀ ਐਂ ਲੱਗਦਾ ਜਿਵੇਂ ਹੜਤਾਲ ਤੇ ਹੁੰਦੇ ਆ ਬੰਦੇ, ਹਨਾ। ਸੋ ਇੱਥੇ ਅੱਡ ਅੱਡ ਚੀਜ਼ਾਂ ਤਾਂ ਫਿਰ ਤੁਹਾਨੂੰ ਕਈ ਚੀਜ਼ਾਂ ਦਿਖਾਉਣਾ। ਆ ਗਿਆ ਇਹਨਾਂ ਦਾ ਕੈਨੇਡਾ ਵਾਲਿਆਂ ਦਾ ਬੱਸ ਅੱਡਾ, ਬੀਬੀ ਇਕੱਲੀ ਬੈਠੀ ਆ ਮੈਨੂੰ ਲੱਗਦਾ, ਹਨਾ। ਤੇ ਆਹ ਦੋ ਅੰਗਰੇਜ਼ ਜ਼ਰੂਰ ਮਿਲੇ ਆ, ਠੀਕ ਹੈ। ਅਸਲ ਦੇ ਵਿੱਚ ਇਹ ਆਪਾਂ ਕਹੀਏ ਪਹਾੜੀ ਜਿਹਾ ਇਲਾਕਾ ਹੈ ਤੇ ਇੱਥੇ ਹੋਮਲੈਸ ਲੋਕਾਂ ਦੀ ਜਿਹੜੀ ਹੈਗੀ ਤਾਦਾਦ ਕਾਫੀ ਹੈ, ਠੀਕ ਹੈ। ਤੇ ਆਹ ਸਾਹਮਣੇ ਆ ਗਿਆ ਪੈਟਰੋਲ ਪੰਪਾਂ ਦਾ ਇੱਕੋ ਹੀ ਹਿਸਾਬ ਹੈ ਇਹਨਾਂ ਦੇ, ਠੀਕ ਹੈ। ਪੈਟਰੋਲ ਪੰਪਾਂ ਤੇ ਤੁਹਾਨੂੰ ਕਾਫੀ ਚੀਜ਼ਾਂ ਮਿਲ ਜਾਂਦੀਆਂ, ਜਿਵੇਂ ਆ ਚਾਹ ਚੂ ਵਾਲਾ ਟਿਮ ਹਾਰਟਨ ਹੋ ਗਿਆ ਜਾਂ ਹਨਾ, ਚਾਹ ਚੂਹ ਵੀ ਪੀ ਸਕਦੇ ਹੋ ਪੈਟਰੋਲ ਪੰਪ ਤੇ ਆ ਕੇ ਬਈ, ਠੀਕ ਹੈ। ਤੇ ਰੇਟ ਇਹਨਾਂ ਦੇ ਅੱਡ ਅੱਡ ਹੈ। ਓ ਹੋ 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 ਹੋ, ਬੰਦੇ ਕਿੱਥੇ ਚਲੇ ਗਏ? ਸਾਰਾ ਪੰਜਾਬ ਤਾਂ ਖਾਲੀ ਹੋਇਆ ਕੈਨੇਡਾ ਆਉਣ ਵਾਸਤੇ ਤੇ ਕੈਨੇਡਾ 'ਚ ਹੀ ਬੰਦਾ ਨਹੀਂ ਲੱਭਦਾ ਕੋਈ, ਠੀਕ ਹੈ। ਇੱਧਰ ਨੂੰ ਤੇ ਇੱਧਰ ਨੂੰ ਆਪਾਂ ਗੱਲ ਕਰੀਏ, ਬੀਬੀ ਕਹਿੰਦੀ ਚੱਲ ਯਾਰ ਚਲੇ ਕੋਟ ਸਾਹਿਬ, ਪਤਾ ਨਹੀਂ ਬੰਦੇ ਕਿੱਥੇ ਜਾ ਵੜੇ ਯਾਰ, ਹਨਾ। ਲਓ ਵੈਸੇ ਤੁਹਾਨੂੰ ਦਿਖਾ ਦਿੰਦਾ ਜਿਹੜਾ ਚਾਅ ਸੀ ਕੈਨੇਡਾ ਆਉਣ ਦਾ ਹੈ। ਚੱਲ ਨੱਪ ਬੰਦੇ ਨੂੰ, ਓਹੋ ਹੋ ਹੋ, ਬੰਦਾ ਹੋ ਗਿਆ ਤੇ ਮੈਂ ਭੱਜਾਂ। ਆਏ ਤਾਂ ਮੈਨੂੰ VIP ਸਹੂਲਤ ਦਿੱਤੀ ਇਹਨਾਂ ਨੇ ਵੀ ਜਦੋਂ ਵੀ ਕੋਟਲੀ ਸਾਹਿਬ ਆਉਣ ਤਾਂ ਨਾਲ ਦੀ ਨਾਲ ਬੰਦਾ ਜਿਹਾ ਚਲਾ ਦਿਓ। ਲਓ ਭਾਈ ਚੌਂਕ ਚੌਂਕ ਦੇਖ ਲਓ, ਇਦਾਂ ਦਾ ਹੀ ਆ ਵੈਸੇ। ਜੇ ਮੈਂ ਇਹਨੂੰ ਕੰਪੇਅਰ ਕਰਾਂ ਦੂਜੇ ਦੇਸ਼ਾਂ ਨਾਲ, ਜਿਵੇਂ ਕੋਰੀਆ ਵਗੈਰਾ ਨਾਲ, ਥੋੜੀ ਸਫਾਈ ਵਾਲੇ ਮਾਮਲੇ 'ਚ ਤਾਂ ਇਹ ਘੱਟ ਹੈ। ਤੇ ਬੱਸਾਂ ਚੱਲਦੀਆਂ 1705 ਹੈ। ਤੇ ਇਹਨੇ ਜਾ ਕੇ ਉਹ ਬੀਬੀ ਨੂੰ ਚੱਕਣਾ, ਜਿਹੜੀ ਬੀਬੀ ਤੁਹਾਨੂੰ ਮੈਂ ਦਿਖਾਈ ਸੀਗੀ। ਆ ਬੀਬੀ ਤੇਰੀ ਬੱਸ ਆ ਗਈ, ਦੇਖ ਲੈ ਬੱਸ ਭੇਜਤੀ ਨਾਲ ਦੀ ਨਾਲ ਮੈਂ, ਹਨਾ। ਚੱਲ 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 ਚੱਲ, ਕਿਚਨ ਐਂਡ ਬਾਥ, ਚਲੋ ਬਈ ਚੱਲ ਬੀਬੀ ਦੀ ਬੱਸ ਆ ਗਈ ਨਾ। ਬਾਕੀ ਵੀਰੇ ਬਿਨਾਂ ਕਾਰ ਤੋਂ ਇੱਥੇ ਘੁੰਮਣਾ ਬਹੁਤ ਔਖਾ ਹੈ, ਠੀਕ ਹੈ। ਸੋ ਆ ਪਾਰਟ ਪਤਾ ਨਹੀਂ ਕੀ ਅਗਾਂਹ ਸੋਰਸ ਹੈ ਨਾ, ਮਤਲਬ ਕਿ ਇਹ ਜਿਹੜਾ ਹੈਗਾ ਬਰੈਂਪਟਨ ਤੋਂ ਆਪਾਂ ਗੱਲ ਕਰੀਏ ਬੈਰੀ ਨੂੰ ਆਉਣ ਵਾਲਾ ਮੇਨ ਰਾਹ ਜਾਂ ਮੈਨੂੰ ਲੱਗਦਾ, ਤਾਂ ਕਰਕੇ ਜਿਵੇਂ ਆਪਣੇ ਨਹੀਂ ਹੁੰਦਾ। ਲੈ ਉਹ ਗੱਡੀ ਨੂੰ ਚਾਰਜ ਕਰੀ ਜਾਂਦੇ, ਆਹ ਨਵੀਂ ਗੱਲ ਹੈ। ਓਹੋ, ਚਾਰਜ ਚੂਰਜ ਲਾਉਂਦੇ ਆ ਇਹ ਇਲੈਕਟ੍ਰੀਕਲ ਕਾਰਾਂ, ਤੇ ਜੇ ਕਿਸੇ ਦਾ ਟਾਇਰ ਟੂਰ ਖੁੱਲ ਗਏ ਉਹ ਇੱਥੇ ਚਲਾ ਦਿੰਦੇ ਹੋਣੇ। ਤਾਂ ਸੂਰਜ ਇੱਥੇ ਡੁੱਬਣਾ ਤੇ ਆਪਣੇ ਇਹ ਚੜ੍ਹਨ ਵਾਲਾ ਹਨਾ। ਭੇਜ ਦਿਓ ਤੁਹਾਨੂੰ ਪਿੰਡ ਵਾਲਿਓ, ਮੈਨੂੰ ਪਤਾ ਹੈ ਸਾਰੇ ਬੰਦੇ ਸੁੱਤੇ ਪਏ ਹੋਣੇ, ਕੋਈ 3:30 ਜਦੋਂ ਉੱਠ ਕੇ ਦੇਖੋਗੇ। ਮੈਂ ਕਿਹਾ ਚਲੋ ਉਦੋਂ ਨੂੰ ਪਤਾ ਲੱਗ ਜੇ ਵੀ ਕੋਟਲੀ ਸਾਹਿਬ ਆਏ ਸੀਗੇ ਤਾਂ ਉਹਨਾਂ ਨੇ ਕੁਛ ਦਿਖਾਇਆ ਨਹੀਂ ਗਾ ਲਾਈਵ। ਕੀ ਦਿਖਾ ਗਏ ਤੁਹਾਨੂੰ? ਬੰਦਾ ਤਾਂ ਦੀਂਦਾ ਨਹੀਂ ਕੋਈ, ਐਂ ਲੱਗਦਾ ਜਿਵੇਂ ਹੜਤਾਲ ਹੋਈ ਹੁੰਦੀ ਹੈ, ਠੀਕ ਆ। ਤੇ ਇੱਧਰਲੇ ਪਾਸੇ ਦੋ ਚਾਰ ਬੰਦੇ ਹੈਗੇ ਆ, ਸੁਪਰ ਮਾਰਕੀਟ, ਮੀਟ ਸ਼ਾਪ, ਤੇ ਇੱਧਰ ਨੂੰ ਕੋਈ ਚੀਜ਼ਾਂ ਹੈ ਨਹੀਂ। ਤੇ ਇੱਕ ਭਰਾਵਾ ਡਰ ਵੀ ਲੱਗਦਾ ਇੱਥੇ, ਜਿਹੜੇ ਕਹਿੰਦੇ ਇੱਥੇ ਲੋਕਲ ਜੇ ਬੰਦਿਆਂ ਗਲ ਗੁਲ ਨਾ ਪੈ ਜਾਣ, ਫਾਇਦਾ ਕੋਈ ਨਹੀਂ ਹਨਾ। ਸੋ ਪੀਜੇ ਵਾਲੇ ਮਿਲ ਗਏ। ਜੰਕਸ਼ਨ ਕੀ ਕੀ ਲਿਖਿਆ ਹੈ ਮਾਲਾ, ਮੇਨ ਮੁੱਦਾ ਹੈਗਾ ਇੱਥੇ ਕੰਮ ਕਰੋ ਚੁੱਪ ਕਰਕੇ, ਠੀਕ ਹੈ, ਇਹ ਕਹਿੰਦੇ ਵੀ ਕੰਮ ਕਰੀ ਜਾਓ ਤੇ ਤੁਹਾਨੂੰ ਜਿਹੜਾ ਹੈਗਾ ਉਹਨੇ ਪੈਸੇ ਮਿਲ ਜਾਣੇ, ਤੇ ਜਿੰਨਾ ਕੁ ਤੁਹਾਡਾ ਹਫ਼ਤੇ ਦੇ ਰੁਪਈਏ ਬਣਦੇ ਆ ਸਟੂਡੈਂਟ ਲਾਈਫ ਦੇ ਵਿੱਚ, ਤੇ ਓਨੇ ਕੁ ਵੀਰੇ ਇਹ ਇਹਨਾਂ ਦੀ ਲੱਗ ਲੁੱਗ ਜਾਂਦੇ ਆ ਰੈਂਟਾਂ ਰੂੰਟਾਂ ਤੇ। ਠੀਕ ਹੈ, ਸੋ ਅੱਜ ਕੱਲ੍ਹ ਆ ਗਿਆ ਇੰਡੀਅਨ ਸਟਰੀਟ ਫੂਡ ਜੰਕਸ਼ਨ ਫਲਾਨਾ ਰੈੱਡ ਕਾਰਪੇਟ ਗ੍ਰੇਟ, ਕੋਈ ਹਿਸਾਬ ਨਹੀਂ ਆਉਂਦਾ ਇਹਨਾਂ ਦਾ। ਮੈਨੂੰ ਕਿਸੇ ਨੇ ਕਿਹਾ ਸੀਗਾ ਵੀ ਇੱਥੇ ਕੋਈ ਚੀਜ਼ ਮਿਲਦੀ ਹੈ, ਠੀਕ ਹੈ, ਤੇ ਪਰ ਮੈਨੂੰ ਤਾਂ ਹਜੇ ਤੱਕ ਕੋਈ ਬੰਦਾ ਨਹੀਂ ਲੱਭਿਆ, ਤੇ ਚੀਜ਼ ਤਾਂ ਮਿਲਣੀ ਦੂਰ ਹੈ। ਓ ਹੋ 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 ਹੋ। ਸੋ ਭਾਈ ਕੀ ਕੀਤਾ ਜਾ ਸਕਦਾ ਇਹਦਾ? ਮੈਂ ਤਾਂ ਇਹ ਲਾਈਵ ਹੋਇਆ, ਮੈਂ ਕਿਹਾ ਇਹ ਨਵਾਂ ਇਲਾਕਾ। ਹੁਣ ਤੱਕ ਆਪਾਂ ਜਿਹੜੇ ਹੈਗਾ 4-5 ਕੁ ਸ਼ਹਿਰ ਘੁੰਮ ਚੁੱਕੇ, ਆਟਵਾ, ਨਾਇਗਰਾ, ਹੁਣ ਬੈਰੀ ਹੈ, ਠੀਕ ਹੈ, ਬਰੈਂਪਟਨ ਆਪਾਂ ਫਿਲਹਾਲ ਸਟੇ ਕੀਤੀ ਹੋਈ ਹੈ। ਸਭ ਤੋਂ ਘੈਂਟ ਗੱਲ ਤੁਹਾਨੂੰ ਦਿਖਾ ਦੇਣਾ ਵੀ ਆਹ ਜਿਹੜੇ ਟਰੱਕ ਆ ਨਾ, ਆਹ ਜਿਹੜਾ ਸਾਹਮਣੇ ਆ, ਇਹ ਸਾਡੇ ਜਦੋਂ ਆਪਣੇ ਟਰੱਕ ਡਰਾਈਵਰ ਭਰਾ ਮੰਨ ਲਾ ਕਿਸੇ ਦੀ ਕੰਪਨੀ ਆ, ਉਹਨਾਂ ਨੇ ਪਾਰਟੀ ਕਰਨੀ ਹੁੰਦਾ ਤਾਂ ਇੱਕ ਫੂਡ ਟਰੱਕ ਮੰਗਾ ਲੈਂਦੇ, ਤੇ ਫਿਰ ਇੱਥੋਂ ਫਿਰ ਆਪਾਂ ਕਹੀਏ ਉਹਨਾਂ ਦਾ ਸਾਰਾ ਫੂਡ ਦਾ ਕੰਮ ਚੱਲਦਾ। ਸੋ ਇੱਥੇ ਤਾਂ ਇਹ ਚੀਜ਼ ਹੈ, ਠੀਕ ਹੈ। ਸੋ ਆਪਾਂ ਹੋਰ ਕੀ ਦਿਖਾਵਾਂ ਤੁਹਾਨੂੰ ਮੈਂ, ਹੋਰ ਰੈੱਡ ਕਾਰਪਟ ਹੈ, ਦਿਖਾਉਣ ਨੂੰ ਕੁਛ ਹੈ ਹੀ ਨਹੀਂਗਾ ਯਾਰ। ਤੋ ਉਹ ਵਾਹਿਗੁਰੂ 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 ਵਾਹਿਗੁਰੂ। ਹੋ ਆ ਗਏ ਬ੍ਰੇਕਸ, ਖਾਣ ਵਾਲੀਆਂ ਚੀਜ਼ਾਂ ਤਾਂ ਨਹੀਂ ਮਿਲਦੀਆਂ, ਬ੍ਰੇਕ ਬਰੂਕ ਹੀ ਮਿਲਦੇ ਆ। ਆ ਗਏ ਫਲਾਵਰਾਂ ਵਾਲੇ ਹੈ। ਵੈਸੇ ਨਾ ਹਜੇ ਆਪਣੇ ਬੰਦਿਆਂ ਨੇ ਇਹ ਕੰਮ ਠੀਕ ਆ। ਵੈਸੇ ਮੈਂ ਤੁਹਾਨੂੰ ਕੋਰੀਆ 'ਚ ਦਿਖਾਈ ਫਲਾਵਰਾਂ ਵਾਲਾ, ਬੰਦਾ ਮਰਦਾ ਤਾਂ ਵੀ ਫੁੱਲ ਪਾਉਂਦੇ ਆ, ਜੰਮਦਾ ਤਾਂ ਵੀ, ਤੇ ਕਿੰਨੇ ਦਿਨ ਹੁੰਦੇ ਆ ਹਨਾ, ਮਦਰ ਡੇ, ਫਲਾਣਾ ਡੇ, ਧਮਕਾ ਡੇ, ਉੱਥੇ ਮਿਲ ਜਾਂਦੇ ਆ। ਆਹ ਕੰਮ ਚਲਾ ਸਕਦਾ ਬੰਦਾ ਕੋਈ। ਇਹਦੇ 'ਚ ਸਾਡੇ ਵਾਲੇ ਬੰਦੇ ਹੈ ਨਹੀਂ, ਸਾਡੇ ਵਾਲੇ ਬੰਦੇ ਹੈਗੇ ਜ਼ਿਆਦਾਤਰ ਟਰੱਕਾਂ 'ਚ, ਰੈਸਟੋਰੈਂਟਾਂ 'ਚ, ਪ੍ਰਾਪਰਟੀ ਵਾਲਿਆਂ 'ਚ ਹਨਾ। ਤੇ ਬਾਕੀ ਵੈਸੇ ਪੰਜਾਬੀ ਨੇ ਕੋਈ ਕੰਮ ਤਾਂ ਛੱਡਿਆ ਨਹੀਂ ਦੁਨੀਆ ਤੇ, ਕੰਮ ਸਾਰਿਆਂ 'ਚ ਬੰਦੇ ਹੋਣਗੇ, ਪਰ ਫਿਲਹਾਲ ਆਪਾਂ ਨੂੰ ਬੰਦੇ ਲੱਭਣੇ ਪੈਣਗੇ। ਓਹੋ ਹੋ, ਮੰਨ ਲਾ ਹੁਣ ਤਾਂ ਦਿਖਾਵਾਂ ਤਾਂ ਕਿੰਨੇ ਵੱਜ ਗਏ, ਦਿਨ ਤਾਂ ਟਾਈਮ ਤਾਂ ਬਹੁਤ ਵੱਜ ਗਏ, 6 7, ਸ਼ਾਮ ਦੇ 7:05 ਹੋ ਚੁੱਕੇ ਆ ਤੇ ਬੰਦਾ ਕੋਈ ਦੀਂਹਦਾ ਨਹੀਂ। ਤੇ ਆਪਾਂ ਜਿਹੜਾ ਹੈਗਾ ਫਿਲਹਾਲ ਪਿੰਡਾਂ ਵਾਲੀਆਂ ਹਰਕਤਾਂ ਤੇ ਵੀ ਇੱਥੋਂ ਸਿੱਧਾ ਟੱਪ ਕੇ ਕਿਹੜਾ ਜਾਊ ਦੂਰ ਹੈ ਨਾ। ਸੋ ਇੰਨਾ ਕੁ ਕੰਮ ਹੈ, ਬਾਕੀ ਮੈਂ ਤੁਹਾਨੂੰ ਬਾਅਦ 'ਚ ਦਿਖਾਉਣਾ। ਠੀਕ ਹੈ, ਲਓ ਦੇਖ ਲਓ ਕੈਨੇਡਾ, ਐਵੇਂ ਚਾਅ ਲਾ ਲਓ ਜਿਹੜਾ ਲਾਉਣਾ।